ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ ਤੋਂ ਤੁਹਾਡਾ ਸਵਾਗਤ ਹੈ ਜੀ ਬ੍ਰੈਂਪਟਨ ਵਿਖੇ ਆ ਜਿੱਥੇ ਮੇਰੇ ਨਾਲ ਐਮਪੀਪੀ ਅਮਰਜੋਤ ਸਿੰਘ ਸੰਧੂ ਨੇ ਅੱਜ ਉਹਨਾਂ ਨੇ ਜਿਹੜਾ ਐਨੋਲੀ ਮੀਟਰ ਰੱਖਦੇ ਹੁੰਨੇ ਆ ਆਪਾਂ ਵੀ ਲੋਕਾਂ ਨਾਲ ਵਾਰਤਾਲਾਪ ਵੀ ਕਿੱਦਾਂ ਰਿਹਾ ਜਿਹੜਾ ਸਾਲ ਦਾ ਜਿਹੜਾ ਲੇਖਾ ਜੋਖਾ ਜਿਹਨੂੰ ਆਪਾਂ ਕਹਿੰਦੀਏ ਪੰਜਾਬੀ ਦੇ ਵਿੱਚ ਸੋ ਸੰਧੂ ਸਾਹਿਬ ਪਹਿਲਾਂ ਤੋਂ ਡੇਲੀ ਪੋਸਟ ਪੰਜਾਬੀ ਤੋਂ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਗਰੇਵਾਲ ਸਾਹਿਬ ਤੁਹਾਡਾ ਜੀ ਤੁਸੀਂ ਟਾਈਮ ਕੱਢ ਕੇ ਅੱਜ ਸਾਡਾ ਇਵੈਂਟ ਕਵਰ ਕਰਨਾ ਹੈ ਜੀ ਬਹੁਤ ਬਹੁਤ ਮਿਹਰਬਾਨ ਸਤਿ ਸ੍ਰੀ ਅਕਾਲ ਸਭ ਕਿਵੇਂ ਦੇਖਦੇ ਆ ਜਦੋਂ ਸਾਲ ਬਾਅਦ ਲੋਕਾਂ ਨੂੰ ਮਿਲਦੇ ਆ ਲੋਕਾਂ ਜੀ ਦੁਬਾਰਾ ਵਿਛੜਦੇ ਵੇਖਦਾ ਵਿਛੜਦੇ ਹੀ ਰਹਿੰਦੇ ਆ ਪਰ ਫਿਰ ਵੀ ਇੱਕ ਗੈੱਟ ਟੂਗੇਦਰ ਹੁੰਦਾ ਵੀ ਲੋਕਾਂ ਨੂੰ ਫਿਰ ਵੀ ਦੇਖੀਏ ਵੀ ਤੁਹਾਡੇ ਬਾਰੇ ਕੀ ਸੋਚਦੇ ਆ ਜਾਂ ਲੋਕਾਂ ਦੀਆਂ ਮੁਸ਼ਕਲਾਂਆਂ ਕੀ ਨੇ ਕੋਈ ਇਹੋ ਜੀ ਤਾਂ ਨਹੀਂ ਗੱਲ ਵੀ ਆਪਾਂ ਦੁਬਾਰਾ ਮਿਲ ਹੀ ਨਹੀਂ ਸਕੇ ਜਾਂ ਲੋਕਾਂ ਨੂੰ ਇਹ ਲੱਗਦਾ ਕਿ ਕਿਦਾਂ ਦੇਖਦੇ ਆ ਆ ਬਿਲਕੁਲ ਜੀ ਇਹ ਮਾਰਬੀਕੂ ਆਪਣੇ ਲਈ ਮਨ ਲਾਰਾ ਕਿ ਮੇਰਾ ਸਭ ਤੋਂ ਬੈਸਟ ਇਵੈਂਟ ਹੁੰਦਾ ਸਾਲ ਦਾ ਆ ਕਿ ਆਪਾਂ ਨੂੰ ਮੌਕਾ ਮਿਲਦਾ ਹੈ ਇੱਕ ਲੋਕਾਂ ਨਾਲ ਕਨੈਕਟ ਕਰਨ ਦਾ ਦੁਬਾਰਾ ਕਈ ਵਾਰੀ ਤੁਹਾਨੂੰ ਪਤਾ ਕਿ ਆਪਾਂ ਜਦੋਂ 4 ਸਾਲ ਦੇ ਵਿੱਚ ਲੈਡਿਸ ਲੈਡਟਿਵ ਸੈਸ਼ਨ ਵੀ ਚੱਲਦੇ ਆ ਪ੍ਰੋਗਰਾਮ ਚੱਲਦੇ ਕਈ ਵਾਰ ਥੋੜਾ ਬਿਜ਼ੀ ਹੋ ਜਾਂਦੇ ਨੇ ਆਪਣੀ ਲਾਈਫ ਦੇ ਵਿੱਚ ਲੋਕੀ ਵੀ ਆ ਮੌਕਾ ਵਧੀਆ ਹੁੰਦਾ ਕਿ ਸਾਡੇ ਨਾਲ ਆ ਕੇ ਦੁਬਾਰਾ ਰੀਕਨੈਕਟ ਕਰਨ ਤੇ ਨਾਲ ਦੀ ਨਾਲ ਜਿਹੜਾ ਆਪਾਂ ਜਿਹੜੀ ਪ੍ਰੋਗਰੈਸ ਹੋਣੀ ਤੱਕ ਜਿਹੜੀ ਆਪਾਂ ਪਿਛਲੇ 6 ਸਾਲਾਂ ਦੇ ਵਿੱਚ ਆਪਾਂ ਕੀਤੀ ਆ ਉਹਦੇ ਉੱਪਰ ਪ੍ਰੋਪਰ ਇਫੈਕਟ ਕਰੀਏ ਕਿਹੜੇ-ਕਿਹੜੇ ਜਿਹੜੇ ਹੋਏ ਆ ਕਮਿਊਨਿਟੀ ਦੇ ਸਾਥ ਕਰਕੇ ਹੋਏ ਆ ਜੀ ਆ ਸੋ ਹਮੇਸ਼ਾ ਰਹਿਣੀ ਆ ਕਮਿਊਨਿਟੀ ਦੇ ਤੇ ਐਦਾਂ ਹੀ ਕੋਸ਼ਿਸ਼ ਕਰਦੇ ਰਵਾਂਗੇ ਕਿਦਾਂ ਜਿਹੜਾ ਆਪਣੇ ਜਿਹੜੇ ਲੋਕਾਂ ਨੇ ਸਾਨੂੰ ਜਿਹੜਾ ਦਿੱਤਾ ਜੀ ਆਪਣਾ ਕੰਮ ਕਰਨ ਦੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਰਹੀਏ ਤੇ ਜੇ ਕਮਾਂਕਾਰਾਂ ਦੀ ਗੱਲ ਕੀਤੀ ਜਾਵੇ ਤੁਹਾਡੇ ਇਲਾਕੇ ਦੇ ਵਿੱਚ ਵਿਕਾਸ ਕਾਰਜ ਹੁੰਦੀ ਰਹਿੰਦੇ ਆ ਜੀ ਤੁਸੀਂ ਕਰਾਉਣੇ ਦੇਣੋ ਟਾਈਮ ਟੂ ਟਾਈਮ ਕਈ ਬੈਲ ਵੀ ਤੁਸੀਂ ਲੈ ਕੇ ਆਏ ਹੋ ਜਿਹੜੇ ਕਹਿੰਦੇ ਹੁੰਦੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹਾਈਵੇ ਬਣਨ ਜਾ ਰਿਹਾ 413 ਸਭ ਤੋਂ ਵੱਡੀ ਗੱਲ ਹੈ ਕਿਉਂਕਿ ਇਹ ਸਰਕਾਰ ਦੀ ਉਪਲਬਧੀ ਆਪਾਂ ਬੰਨੀ ਹੈ ਉਹਦੇ ਬਾਰੇ ਕੁਝ ਦੱਸੋ ਬਿਲਕੁਲ ਕਾਫੀ 6 ਸਾਲ ਦੇ ਵਿੱਚ ਭਾਈ ਜਿਹੜੇ ਆਪਾਂ ਕੰਮ ਕੀਤੇ ਜਿਹੜੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਸਭ ਤੋਂ ਪਹਿਲਾਂ ਦੇ ਆਪਾਂ ਹਸਪੀਟਲ ਦਾ ਪ੍ਰੋਮਿਸ ਕੀਤਾ ਸੀ ਜੀ ਕਿ ਦੂਜਾ ਹਸਪੀਟਲ ਬਣਾਉ ਰਹੇ ਆ ਉਹਦੇ ਉੱਪਰ ਕਾਫੀ ਤੇਜ਼ੀ ਨਾਲ ਕੰਮ ਚੱਲ ਰਿਹਾ ਅ ਨਾਲ ਦੇ ਨਾਲ ਮੈਡੀਕਲ ਸਕੂਲ ਜਿਹੜਾ ਪ੍ਰੋਮਿਸ ਕੀਤਾ ਸੀ ਉਹ ਮੈਡੀਕਲ ਸਕੂਲ ਆਲਰੇਡੀ ਜਿਹੜੇ ਕੰਸਟਰਕਸ਼ਨ ਦੇ ਅੰਡਰ ਆ ਜੀ ਉਹ 2025 ਦੇ ਵਿੱਚ ਬਣ ਕੇ ਰੈਡੀ ਹੋ ਜਾਊਗਾ ਹਾਈਵੇ 413 ਦੇ ਲੈਂਡ ਐਕਵੀਜ਼ੀਸ਼ਨ ਦੇ ਉੱਪਰ ਕੰਮ ਚੱਲ ਰਿਹਾ ਵਾ ਉਹਦੀ ਕੰਸਟਰਕਸ਼ਨ ਅਗਲੇ ਸਾਲ ਦਾ ਸਾਡਾ ਟੀਚਾ ਕਿ ਉਹਨੂੰ ਕੰਪਲੀਟ ਕਰਨਾ ਨਾਲ ਦੇ ਨਾਲ ਇੱਕ ਪੁਲਿਸ ਡਿਵੀਜ਼ਨ ਮੈਂ ਆਪਣੀ ਰਾਈਟਿੰਗ ਦੇ ਵਿੱਚ ਪ੍ਰੋਮਿਸ ਕੀਤੀ ਸੀ ਕਿ ਨਵੀਂ ਪੁਲਿਸ ਡਿਵੀਜ਼ਨ ਬਣਾਵਾਂਗੇ ਉਹਦੇ ਉੱਪਰ ਜਿਹੜੀ ਗਰਾਉਂਡ ਬ੍ਰੇਕਿੰਗ ਸੈਰਮਨੀ ਹੋ ਚੁੱਕੀ ਆ ਜੀ ਲੌਂਗ ਟਰਮ ਕੇਅਰ ਹੋਮ ਨਵੇਂ ਬਣ ਰਹੇ ਆ ਕਾਫੀ ਚੀਜ਼ਾਂ ਜਿਹੜੀਆਂ ਲੋਕਾਂ ਨੇ ਪ੍ਰੋਮ ਜੀ ਜਿਹੜਾ ਉਹਨੂੰ ਕੀ ਹਰ 5 ਸਾਲ ਬਾਅਦ ਟੈਸਟ ਦੇਣਾ ਪੈਂਦਾ ਉਹਨੂੰ ਲਿਮੀਨੇਟ ਕਰਾਉਂਗਾ ਉਹ ਪਿਛਲੇ ਸਤੰਬਰ ਦਾ ਪਾਸ ਹੋ ਗਿਆ ਜੀ ਹਾਂਜੀ ਸੋ ਉਹ ਬੜੇ ਜਿਹੜੇ ਵੀ ਲੋਕਾਂ ਦੇ ਜਿਹੜੇ ਮੁੱਦੇ ਹੈਗੇ ਜੀ ਆਪਾਂ ਕੋਸ਼ਿਸ਼ ਕਰਦੇ ਰਹੇ ਨੇ ਉੱਥੇ ਸਾਡੇ ਡੱਗਫੋਰਡ ਪ੍ਰੀਮੀਅਰ ਜਿਹੜੇ ਹੈਗੇ ਆ ਬੜੇ ਹੀ ਵਧੀਆ ਇਨਸਾਨ ਆ ਲਿਸਨ ਕਰਦੇ ਹਮੇਸ਼ਾ ਜਿਹੜੇ ਸਾਡੇ ਮੁੱਦੇ ਹੁੰਦੇ ਤਾਂ ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰਦੇ ਆ ਜੀ ਆਪਾਂ ਸੇਫਟੀ ਦੀ ਗੱਲ ਕੀਤੀ ਜੇ ਅੱਜ ਕੱਲ੍ਹ ਵੈਸੇ ਲੋਕਾਂ ਦੇ ਵਿੱਚ ਕਮ ਗਿਆ ਹੀ ਤੇ ਇੱਕ ਸੇਫਟੀ ਦਾ ਮੁੱਦਾ ਲੈ ਕੇ ਸਭ ਤੋਂ ਜ਼ਿਆਦਾ ਜਿਹੜਾ ਲੋਕ ਪਰੇਸ਼ਾਨ ਨੇ ਉਹਨੂੰ ਕਿੱਦਾਂ ਦੇਖਦੇ ਆ ਆ ਬਿਲਕੁਲ ਅੱਜਕੱਲ ਜਦੋਂ ਹੁਣ ਮੈਂ ਡੋਰ ਨਾਕਿੰਗ ਕਰਦਾ ਨਹੀਂ ਸਭ ਤੋਂ ਪਹਿਲਾਂ ਸੇਫਟੀ ਜਿਹੜੀ ਆ ਉਹ ਲੋਕਾਂ ਨੇ ਕੁਐਸਚਨ ਹੁੰਦਾ ਕਿਉਂਕਿ ਆਪਾਂ ਇਹ ਕੰਟਰੀ ਦੇ ਵਿੱਚ ਆਏ ਆ ਆਪਣੀ ਸੇਫਟੀ ਦੇ ਲਈ ਆਪਣੇ ਬੱਚਿਆਂ ਦੀ ਸੇਫਟੀ ਦੇ ਲਈ ਪੀਸ ਆਫ ਮਾਈਂਡਲੀ ਤੇ ਜੇ ਆਪਾਂ ਘਰ ਦੇ ਵਿੱਚ ਹੀ ਆਪਣੇ ਪੀਸ ਆਫ ਮਾਈਂਡ ਨਹੀਂ ਹੈਗਾ ਤੇ ਫਿਰ ਇਹ ਚਿੰਤਾ ਦਾ ਵਿਸ਼ਾ ਬਣ ਜਾਂਦਾ ਆ ਸਾਡੀ ਗਵਰਨਮੈਂਟ ਜਿਹੜੀ ਆ ਜੀ ਕਿਉਂਕਿ ਪ੍ਰੋਵਿੰਸ਼ੀਅਲ ਅਧਿਕਾਰ ਜਿਹੜੇ ਹੁੰਦੇ ਉਹਦੇ ਵਿੱਚ ਆਪਾਂ ਇਨਵੈਸਟਮੈਂਟਸ ਕਰਦੇ ਆ ਕਿ ਪੁਲਿਸ ਨੂੰ ਵਾਅਦ ਤੋਂ ਵਾਅਦ ਫੰਡਿੰਗ ਦੀ ਜਦੋਂ ਨਵੀਂ ਪੁਲਿਸ ਡਿਵੀਜ਼ਨ ਜਿੱਦਾਂ ਕਿ ਆ ਨਵੀਂ ਬਣ ਰਹੀ ਹੈ ਉਹਦੇ ਵਿੱਚ ਮੇਰੇ ਡੱਗਫੋਰਡ ਜਿਹੜੇ ਫੈਡਰਲ ਗਵਰਨਮੈਂਟ ਨੂੰ ਹਮੇਸ਼ਾ ਅਪੀਲ ਕਰਦੇ ਕਿਉਂਕਿ ਲਾਅ ਬਣਾਉਣੇ ਉਹਨਾਂ ਦੇ ਹੱਥ ਵਿੱਚ ਹੈਗੇ ਆ ਅਸੀਂ ਹਮੇਸ਼ਾ ਉਹਨਾਂ ਨੂੰ ਅਪੀਲ ਕਰਦੇ ਕਿ ਜਿਹੜੇ ਲਾਅ ਉਹਨਾਂ ਨੂੰ ਸਟ੍ਰਿਕਟ ਕੀਤਾ ਜਾਵੇ ਜਿਹੜੇ ਜਿਹੜੇ ਹੈਗੇ ਆ ਬੇਲ ਰਿਫਾਰਮ ਜਿਹੜੇ ਉਹਨਾਂ ਨੂੰ ਕੀਤਾ ਜਾਵੇ ਕ੍ਰਿਮੀਨਲ ਕੋਰਟ ਕੋਡ ਦੇ ਵਿੱਚ ਐਮੈਂਡਮੈਂਟ ਕੀਤੀ ਜਾਵੇ ਤੇ ਜੇ ਮਹਿੰਗਾਈ ਦੇ ਮੁੱਦੇ ਨੂੰ ਆਪਾਂ ਦੇਖੀਏ ਜੀ ਆਮੰਗਾਈ ਬਿਲਕੁਲ ਦੇਖੋ ਅਸੀਂ ਇਹਦੇ ਵਿੱਚ ਕਾਫੀ ਜਿੱਚ ਪਿੱਛੇ ਸਟੈਪ ਲਏ ਆ ਜਿਹੜਾ ਕਿ ਆਪਾਂ ਜਾਣਦੇ ਕਿ ਲੋਕਾਂ ਦੇ ਜੇਬ ਦੇ ਵਿੱਚ ਪੈਸਾ ਵਾਪਸ ਪਾਇਆ ਜਾਵੇ ਚੀਜ਼ਾਂ ਸਸਤੀਆਂ ਕੀਤੀਆਂ ਜਾਣ ਸਭ ਤੋਂ ਪਹਿਲਾਂ ਤੇ ਆਪਾਂ ਵਨ ਫੇਅਰ ਪ੍ਰੋਗਰਾਮ ਇੱਕ ਲਾਂਚ ਕੀਤਾ ਜਿਹੜੇ ਲੋਕ ਟਰੈਵਲ ਕਰਦੇ ਆ ਉਹਨਾਂ ਨੂੰ ਹੁਣ ਇੱਕ ਫੇਅਰ ਲਾ ਕੇ ਉਹਨਾਂ ਨੂੰ ਸਾਲ ਦੀ 1200 ਡਾਲਰ ਦੀ ਬਜਟ ਹੁੰਦੀ ਆ ਜੇ ਲੈਟਸ ਸੇ ਤੁਸੀਂ ਬਲੈਂਡਨ ਟਰਾਂਜ਼ਿਟ ਲੈਣੇ ਆ ਫਿਰ ਗੋ ਲੈਣੇ ਆ ਫਿਰ TTC ਲੈਣੇ ਤੁਹਾਨੂੰ ਇੱਕ ਫੇਅਰ ਜਿਹੜਾ ਪੇ ਕਰਨਾ ਪਊਗਾ ਪਹਿਲਾਂ ਹਾਂਜੀ ਤਿੰਨ ਫੇਅਰ ਪੇ ਕਰਨੇ ਪੈਂਦੇ ਸੀ ਆ ਆਪਾਂ ਗੈਸ ਜਿਹੜੀ ਆ ਜੀ ਉਹਦੇ ਉੱਪਰ ਜ ਉਹਨਾਂ ਨੂੰ ਜਿਹੜਾ ਆਪਾਂ ਲਿਮਿਨੇਟ ਕੀਤਾ ਸੋ ਕਾਫੀ ਚੀਜ਼ਾਂ ਜਿਹੜੀਆਂ ਆਪਾਂ ਕਰਕੇ ਕਿ ਲੋਕਾਂ ਦੇ ਜੇਬ ਦੇ ਵਿੱਚ ਜਿਹੜਾ ਇਨਕਮ ਟੈਕਸ ਹੁੰਦਾ ਮਿਡਲ ਕਲਾਸ ਲਈ ਉਹਨੂੰ ਆਪਾਂ ਜਿਹੜਾ ਜੀ ਬੰਦ ਕੀਤਾ 50000 ਤੋਂ ਥੱਲੇ ਸੋ ਜਿਹੜੇ ਸਟੈਪ ਗਵਰਨਮੈਂਟ ਲੈ ਰਹੀ ਹੈ ਕਿ ਲੋਕਾਂ ਦੇ ਜੇਬ ਦੇ ਵਿੱਚ ਪੈਸਾ ਵਾਪਸ ਪਾਇਆ ਜਾਵੇ ਸਾਡੇ ਨਾਲ ਬ੍ਰੈਂਪਟਨ ਦੇ ਮੇਅਰ ਪੈਟ੍ਰਿਕ ਬਰਾਊਨ ਸੋ ਹਾਈ ਪੈਟ੍ਰਿਕ ਹਾਊ ਆਰ ਯੂ ਵੈਰੀ ਗੁੱਡ ਹियर ਇਟ ਐਮਰਜੋ ਸੰਦੂਜ਼ ਬਰਬੀਕਿਊ ਯੂ نو ਹੀ'ਸ Been doing a great job as an MPP, so wanted to uh, be here and celebrate his success over the last year. So, Patrick, being a mirror, what do you think about the people's safety? Like, because the people are all the worried people because the safety issues and because they are not safe in the home, you know, and outside also. What do you think about that? Well, it's why we've been calling in Brampton for tougher sentences in the Criminal Code to make sure those who commit crimes. Uh, stay in jail uh, aren't released uh, you know brenton started the campaign in canada for bail reform um, too often you see the police do the hard work the dangerous work they get the person responsible only to see the person released shortly thereafter and so we're going to continue to raise our voice about that um, it's concerning uh, the amount of repeat offenders we're seeing across canada My ਆ ਬਹੁਤ ਵਧੀਆ ਜੀ ਅਸੀਂ ਜਿਵੇਂ ਹਰ ਸਾਲ ਦੀ ਤਰ੍ਹਾਂ ਬਹੁਤ ਵੱਡਾ ਇਕੱਠ ਹੈ ਜੇ ਤੁਸੀਂ ਵੇਖ ਰਹੇ ਆ ਅਮਰਜੋਤ ਸੰਧੂ ਉਹਨਾਂ ਦੇ ਬਾਰਬੀਕਿਊ ਦੇ ਉੱਤੇ ਹਰ ਸਾਲ ਦਾ ਤਰ੍ਹਾਂ ਆਪਾਂ ਨੂੰ ਇੱਕ ਮੌਕਾ ਮਿਲਦਾ ਕਮਿਊਨਿਟੀ ਦੇ ਨਾਲ ਫੇਰ ਮਿਲ ਕੇ ਜੋ ਖਾਸ ਕਰਕੇ ਇਥੋਂ ਦੇ ਕੰਸਟੀਟੂਐਂਟਸ ਹੈਗੇ ਆ ਅਮਰਜੋਤ ਪਾ ਜੀ ਹਮੇਸ਼ਾ ਆਪਣਾ ਵੱਧ ਚੜ ਕੇ ਜਿੰਨਾ ਵੀ ਉਹ ਸਪੋਰਟ ਕਰਦੇ ਆਪਣੇ ਕਮਿਊਨਿਟੀ ਨੂੰ ਹਰ ਕੋ ਮਿਲਦੇ ਆ ਰਿਕਵੈਂਟ ਤੇ ਜਾਂਦੇ ਆ ਆਪਰ ਖਾਸ ਕਰਕੇ ਜਿਹੜੇ ਸਾਡੇ ਪ੍ਰੋਜੈਕਟਸ ਹੈਗੇ ਆ ਚਾਹੇ ਉਹ ਹਾਈਵੇ ਦਾ ਹੋਵੇ 413 ਆਪਣੇ ਮੈਰੀਕੋ ਯੂਨੀਵਰਸਿਟੀ ਦਾ ਹੋਵੇ ਜਾਂ ਆਪਣਾ ਹਸਪੀਟਲ ਜਾਂ ਹੋਰ ਆਪਣੇ ਜਿਹੜੇ ਪ੍ਰੋਗਰਾਮਸ ਹੈਗੇ ਆ ਜਿਨ੍ਹਾਂ ਦੇ ਉੱਤੇ ਚੱਲਦੇ ਆ ਉਹਨਾਂ ਦੇ ਉੱਤੇ ਅਸੀਂ ਪੂਰਾ ਆਪਣਾ ਵਧੀਆ ਤੋਂ ਵਧੀਆ ਕੰਮ ਕਰਦੇ ਆ ਇਕੱਠੇ ਰਲ ਕੇ ਟੀਮ ਨਾਲ ਤੇ ਬ੍ਰੈਂਪਟਨ ਦੇ ਲਈ ਇੱਕ ਬਹੁਤ ਵਧੀਆ ਪ੍ਰੋਗਰੈਸ ਜਿਹੜੀ ਹੈਗੀ ਉਹਨਾਂ ਨਾਲ ਆਪਾਂ ਉੱਥੇ ਲੈ ਕੇ ਜਾਂਦੇ ਆ ਸੋ ਅਸੀਂ ਇਹੀ ਚਾਹੁੰਦੇ ਆ ਵੀ ਅਸੀਂ ਹਰ ਇੱਕ ਜਾਣੇ ਰਲ ਕੇ ਆਪਾਂ ਕੰਮ ਕਰੀਏ ਜੋ ਕਿ ਸਿਟੀ ਦਾ ਹੋਰ ਵੱਧ ਤੋਂ ਵੱਧ ਆਪਾਂ ਕਹਿ ਸਕਦੇ ਆ ਬੈਨੀਫਿਟ ਹੋਵੇ ਅਤੇ ਕਮਿਊਨਿਟੀ ਜਿਹੜੀ ਹੈਗੀ ਉਹਨਾਂ ਨੂੰ ਜਿਹੜਾ ਬ੍ਰੈਂਪਟਨ ਦੇ ਵਿੱਚ ਨੈਣ ਦੇ ਲਈ ਹੋਰ ਸਹੂਲਤਾਂ ਮਿਲ ਸਕਣ। ਮੇਰੇ ਨਾਲ ਨੇ ਐਮਪੀਪੀ ਹਰਦੀਪ ਗਰੇਵਾਲ ਗਰਵਾਲ ਸਾਹਿਬ ਕੀ ਕਹੋਗੇ ਅੱਜ ਬਾਰਬੀਕਿਊ ਰੱਖਿਆ ਲੋਕਾਂ ਦਾ ਬੜਾ ਭਾਰੀ ਇਕੱਠਾ ਕਿਵੇਂ ਦੇਖਿਆ ਅੱਜ ਦੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜਾ ਇਸ ਮੀਟਿੰਗ ਦੇ ਵਿੱਚ ਇੰਨਾ ਵੱਡਾ ਇਕੱਠ ਕੀਤਾ ਆ ਅਮਰਜੋਤ ਸੰਧੂ ਜੀ ਦੇ ਲਈ ਸਾਡੇ ਹੀਰੇ ਐਮਪੀਪੀ ਨੇ ਸਾਰੇ ਬ੍ਰੈਂਪਟਨ ਦੇ ਵਿੱਚੋਂ ਜਿੱਥੇ ਕਿ ਕਦੇ ਵੀ ਕੋਈ ਕੰਸਟੀਚੂਐਂਸੀ ਮੈਂਬਰ ਇੱਥੇ ਬ੍ਰੈਂਪਟਨ ਵਾਸਤੇ ਵਿੱਚ ਉਹਨਾਂ ਨੂੰ ਫੋਨ ਕਰਦਾ ਆ ਸਾਹ ਫੋਨ ਚੱਕਦੇ ਨੇ ਉਸ ਤੋਂ ਲਾਹ ਰਿਪਲਾਈ ਬੈਕ ਵੀ ਕਰਦੇ ਨੇ ਤੇ ਜਦੋਂ ਆਪਣੀ ਬ੍ਰੈਂਪਟਨ ਦੀ ਕ੍ਰਿਟੀਕਲ ਚੀਜ਼ਾਂ ਜਿੱਥੇ ਕਿ ਆਪਾਂ ਹਸਪੀਟਲ ਦੀ ਗੱਲ ਕਰੀਏ ਯੂਨੀਵਰਸਿਟੀ ਦੀ ਗੱਲ ਕਰੀਏ ਹਾਈਵੇ 413 ਦੀ ਗੱਲ ਕਰੀਏ ਲੌਂਗ ਟਰਮ ਕੇਅ ਹੋਮ ਜਿੱਥੇ ਪੰਜਾਬੀ ਬੋਲੀ ਜਾਵੇਗੀ ਉਹ ਬਾਪਾ ਬ੍ਰੈਂਪਟਨ ਦੇ ਟ੍ਰਾਂਜ਼ਿਟ ਬਾਰੇ ਗੱਲ ਕਰੀਏ ਐਲ ਆਰਟੀ ਜਿਹੜੀ ਬਣ ਜਾ ਰਹੀ ਹੈ ਬ੍ਰੈਂਪਟਨ ਦੇ ਵਿੱਚ ਸੋ ਸੰਧੂ ਸਾਹਿਬ ਜਿਹੜੇ ਨੇ ਬਹੁਤ ਹੀ ਵਧੀਆ ਕੰਟ੍ਰਿਬਿਊਟਰ ਨੇ ਆਪਣੀ ਸਾਰੇ ਐਮਪੀਪੀਜ਼ ਦੀ ਟੀਮ ਵਾਸਤੇ ਮੈਂ ਬਹੁਤ ਪ੍ਰਾਊਡ ਆ ਵੀ ਇਸ ਤਰ੍ਹਾਂ ਦੇ ਕਾਲੀਗ ਦੇ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ ਸੋ ਸੰਧੂ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾ ਪ੍ਰੀਮੀਅਰ ਫੋਰਡ ਦੀ ਲੀਡਰਸ਼ਿਪ ਹੇਟ ਬ੍ਰੈਂਪਟਨ ਕਦੇ ਵੀ ਦੁਬਾਰਾ ਪਿੱਛੇ ਨਹੀਂ ਛੱਡਿਆ ਜਾਵੇਗਾ ਅਸੀਂ ਹਮੇਸ਼ਾ ਇਕੱਠੇ ਹੋ ਕੇ ਮੇਕ ਸ਼ੋਰ ਕਰਾਂਗੇ ਵੀ ਜੋ ਬ੍ਰੈਂਪਟਨ ਨੂੰ ਚਾਹੀਦਾ ਪਲਸ ਮੋਰ ਆਪਾਂ ਡਿਲੀਵਰ ਕਰਦੇ ਰਾਵਾਂਗੇ ਗਰੋਹ ਸਾ ਸਾਰੇ ਇਕੱਠੇ ਐਮਪੀਪੀਜ਼ ਹੋ ਕੇ ਗੱਲ ਕਰਦੇ ਇਹਦੇ ਨਾਲ ਕੋਈ ਫਰਕ ਪੈਂਦਾ ਤੁਹਾਡੇ ਹਿਸਾਬ ਨਾਲ ਬਿਲਕੁਲ ਫਰਕ ਪੈਂਦਾ ਜੀ ਵਰਕਿੰਗ ਕਲਚਰ ਦੇ ਵਿੱਚ ਫਰਕ ਪੈਂਦਾ ਇੱਕ ਦੂਸਰੇ ਤੇ ਜਦੋਂ ਆਪਾਂ ਟਰਸਟ ਕਰਦੇ ਆਂ ਭਰੋਸਾ ਰੱਖਦੇ ਆਂ ਕੋਈ ਵੀ ਟੀਮ ਰੱਖ ਲਓ ਭਾਵੇਂ ਆਪਣੇ ਮੀਡੀਆ ਹਾਊਸ ਦੇ ਵਿੱਚ ਟੀਮ ਦੀ ਗੱਲਬਾਤ ਕਰ ਲਓ ਜਾਂ ਫਿਰ ਜਿਹੜੇ ਮੇਰੇ ਵੀਰ ਬਿਜ਼ਨੈਸਸ ਵਪਾਰ ਚਲਾਉਂਦੇ ਨੇ ਉਹਨਾਂ ਦੀ ਟੀਮ ਦੀ ਗੱਲ ਕਰ ਲਓ ਜਦੋਂ ਤੁਹਾਡੀ ਟੀਮ ਦੇ ਵਿੱਚ ਯੂਨਿਟੀ ਹੁੰਦੀ ਆ ਤੁਸੀਂ ਇੱਕ ਦੂਜੇ ਤੇ ਟਰਸਟ ਕਰਦੇ ਹੋ ਜਿਹੜੀ ਟੀਮ ਬਹੁਤ ਅੱਗੇ ਜਾ ਸਕਦੀ ਹੈ ਕਿਉਂਕਿ ਜਦੋਂ ਵੀ ਆਪਾਂ ਕੋਈ ਵੀ ਮੰਗ ਬ੍ਰੈਂਟਨ ਲਈ ਪਾਉਂਦੇ ਆਂ ਕੋ ਜਿਹੇ ਬ੍ਰੈਂਪਟਨ ਦੇ ਵਿੱਚ ਜਨਮ ਲੈ ਕੇ ਗਏ ਸੀ ਉਹ ਵੀ ਟੀਮ ਬ੍ਰੈਂਪਟਨ ਆਪਣੇ ਆਪ ਨੂੰ ਮੰਨਦੇ ਹਨ ਉਹਨਾਂ ਨੇ ਉਹ ਵੀ ਹਮੇਸ਼ਾ ਹੀ ਹਮੇਂ ਭਰਦੇ ਆ ਵੀ ਜਰੂਰ ਆਪਾਂ ਬ੍ਰੈਂਪਟਨ ਲਈ ਡਿਲੀਵਰ ਕਰਾਂਗੇ ਤੇ ਜਿਹੜੇ ਨਵੇਂ ਆਈਡੀਆਜ਼ ਲੈ ਕੇ ਆਵਾਂਗੇ ਆਪਾਂ ਕਾਮਯਾਬ ਕਰਾਂਗੇ ਸੋ ਪ੍ਰੀਮੀਅਰ ਡਾਗਫੋਰਡ ਦਾ ਵੀ ਬਹੁਤ ਬਹੁਤ ਧੰਨਵਾਦ ਅਮਰਜੋਤ ਸੰਧੂ ਦਾ ਵੀ ਪ੍ਰਮੀ ਸਰਕਾਰੀਆ ਜੀ ਮਿਨਿਸਟਰ ਆਫ ਟਰਾਂਸਪੋਰਟੇਸ਼ਨ ਉਹ ਵੀ ਇੱਥੇ ਆਏ ਹੋਏ ਸਨ ਸੋ ਸਾਡੀ ਸਾਰੇ ਟੀਮ ਬ੍ਰੈਂਪਟਨ ਵੱਲੋਂ ਸਾਰੇ ਜਿੰਨੇ ਅੱਜ ਪਹੁੰਚੇ ਨੇ ਬਾਰਬੀਕਿਊ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੋ ਫਿਰ ਹਾਲ ਦੇ ਲਈ ਇੰਨਾ ਹੀ ਕੈਮਰਾਮੈਨ